ਸਾਹਿਬ ਮਰਨ ਨ ਵਿਸਰੈ, ਤਾ ਸਹਿਲਾ ਮਰਣਾ ਹੋਏ। ਸੋ ਕਹੋ ਟਲ ਗੁਰ ਸੇਵੀਐ, ਐਨ ਸੁਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਹੋਵੈ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਬਿਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਬਿਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਡੰਡੋਤ ਵੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ।
ਹਰ ਹਰ ਨਿਰਚਵ ਸਭ ਜਗ ਕੈ ਅਪਰੰਪਰ ਪੁਰਖ ਅਤੋਲੀ। ਹਰ ਹਰ ਪ੍ਰਗਟ ਕੀਏ ਭਰਪੂਰੈ ਗੁਰ ਸਿਰ ਵਿੱਚ ਗੁਰ ਪੈ ਮੋਲੀ। ਹਰਿ ਜੀ ਅੰਤਰ ਪਾਰ ਤੂੰ ਸਰਣਾਗਤ ਤੂੰ ਵਡ ਪੁਰਖ ਵਡੋਲੀ। ਜਨ ਨਾਨਕ ਅੰਦਰ ਹਰ ਗੁਣ ਗਾਵੈ ਮਿਲ ਸਤਿਗੁਰ ਗੁਰ ਵਿਚੋਲੀ। ਗਉੜੀ ਪੂਰਬੀ ਮਹੱਲਾ ਚੌਥਾ। ਜਗ ਜੀਵਨ ਅਪਰੰਪਰ ਸੁਆਮੀ ਜਗਦੀਸ਼ਰ ਪੁਰਖ ਵਿਧਾਤੇ। ਨਿਤ ਮਾਰਗ ਤੁਮ ਪੈਰ ਤੁਮ ਪ੍ਰੇਰੋ ਸੁਆਮੀ ਨਿਤ ਮਾਰਗ ਹਮ ਜਾਤੇ। ਰਾਮ ਮੇ ਰਾਮ ਹਰ ਸੇਤੀ ਰਾਤੇ ਸਤਸੰਗ ਮਿਲ ਰਾਮ ਰਸ ਪਾਇਆ ਹਰ ਰਾਮ ਮੇ ਨਾਮ ਸਮਾਤੇ। ਰਾ ਹਰ ਹਰ ਨਾਮ ਹਰ ਹਰ ਜਸ ਔਖਦ, ਹਰ ਹਰ ਨਾਮ ਹਰ ਸਾਚੇ। ਤਿਨ ਕੇ ਪਾਦੋ ਸਭ ਬਿਨਸੈ, ਜੋ ਗੁਰਮਤਿ ਰਾਮ ਰਤਨ ਵਾਤੇ। ਜਿਨ ਕੋ ਲਿਖ ਲਿਖੇ ਤੁਰ ਮਸਤਕ, ਤੇ ਗੁਰ ਸੰਤੋਖ ਸਰਨਾਤੇ। ਧਰਮ ਤਮੈ ਲਗਈ ਸਭ ਤਿਨ ਕੀ, ਜੋ ਰਾਮ ਨਾਮ ਰੰਗ ਰਾਤੇ। ਰਾਮ ਤੁਮ ਆਪੇ ਆਪ ਆਪ ਪ੍ਰਭ ਠਾਕੁਰ, ਤੁਮ ਜੇਵੜੇ ਅਵਰ ਨ ਤਾਤੇ। ਜਨ ਨਾਨਕ ਨਾਮ ਲੈ ਤਨ ਜੀਵਾ, ਹਰ ਜਪੀਐ ਹਰ ਕਿਰਪਾ ਤੇ। ਪੌੜੀ ਪੂਰਬੀ ਮਹਲਾ ਚੌਥਾ। ਕਰੋ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਸੇ ਹਰ ਸੇਤੀ ਰਾਚੇ। ਸਤਿਗੁਰ ਬਚਨ ਦੀ ਵਤ ਨਿਰਮਲ, ਜਪ ਹਰ ਹਰ ਨਾਮ ਮਨ ਮਾਚੈ। ਰਾਮ ਮੇਰਾ ਮਨ ਤਨ ਬੇਦ ਲਿਓ ਹਰ ਸਾਚੈ। ਜੈ ਕਾਲ ਕੈ ਮੁਖ ਜਗਤ ਸਭ ਗ੍ਰਾਸਿਆ, ਗੁਰ ਸਤਿਗੁਰ ਕੈ ਬਚਨ ਹਰ ਹਮ ਬਾਚੇ ਰਹਾ। ਜਿਨ ਕੋ ਪ੍ਰੀਤ ਨਹੀਂ ਸਰਸੇਤੀ, ਹਰ ਤੇ ਸਾਖਤ ਮੂੜ ਨਰਕ ਕਾਚੇ। ਤਿਨ ਕੋ ਜਨਮ ਮਰਨ ਅਤ ਭਾਰੀ, ਵਿੱਚ ਵਿਸ਼ਟਾ ਮਰ ਮਰ ਪਾਚੇ। ਤੁਮ ਦਿਆਲ ਸਰਪਤ ਪਾਲਕ, ਮੋ ਕੋ ਦੀਜੈ ਦਾਨ ਹਰ ਹਮ ਜਾਚੈ। ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਪਤ ਕਰੈ ਹਰ ਰਾਚੇ। ਆਪੇ ਸਾਵੜੇ ਸੁਆਮੀ, ਆਮਨ ਜਾ ਰਹਿ ਤਾਚੇ। ਮੇਰਾ ਮਨ ਤਨ ਜੀਵ ਸਭ ਰਾਸ, ਸਭ ਤੇਰੀ ਜਨ ਨਾਨਕ ਕੈਸਾ ਪ੍ਰਭ ਸਾਚੇ।
ਤੇ ਮੇਰੇ ਹੱਥ ਵੇਲੇ ਹੋ ਗਏ।
ਮਾਤਾ ਕੀ ਅਸੀਸ, ਮਾਤਾ ਕੀ ਅਸੀਸ। ਨਿਮਖ ਨਾ ਵਿਸਰੋ ਤੁਮ ਹਰ, ਸਦਾ ਭਜੋ ਜਗਦੀਸ਼। ਨਿਮਖ ਨਾ ਵਿਸਰੋ ਤੁਮ ਹਰ, ਸਦਾ ਭਜੋ ਜਗਦੀਸ਼। ਮਾਤਾ ਕੀ ਅਸੀਸ,
ਕਾਲੇ ਪਏ ਜੇ
ਮਾਤਾ ਕੀ ਅਸੀਸ।
ਉਹਦੇ ਕਾਲੇ ਦੀ ਆਵਾਜ਼ ਘੱਟ ਹੈ। ਬੋਲ।
ਜਿਸ ਸਿਮਰਤ ਸਭ ਕਿਲਵਿਖ ਨਾਸ, ਬਿਨਸਰੀ ਹੋਇ ਉਧਾਰੋ। ਜਿਸ ਸਿਮਰਤ ਸਭ ਕਿਲਬਿਖ ਨਾਸ, ਬਿਨਸਰੀ ਹੋਇ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਮਾਤਾ ਕੀ ਅਸੀਸ, ਮਾਤਾ ਕੀ ਅਸੀਸ। ਸਤਿਗੁਰ ਤੁਮ ਕੋ ਦਿਆਲਾ, ਸਤ ਸੰਗ ਤੇਰੀ ਪ੍ਰੀਤ। ਸਤਿਗੁਰ ਤੁਮ ਕੋ ਹੋਏ ਦਿਆਲਾ, ਸਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਮਾਤਾ ਕੀ ਆਸੀਸ ਪੂਤਾ, ਮਾਤਾ ਕੀ ਆਸੀਸ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ। ਮਾਤਾ ਕੀ ਆਸੀਸ ਪੂਤਾ, ਮਾਤਾ ਕੀ ਆਸੀਸ।